ਪੰਜਾਬੀ ਵੀਰ ਆਪਣਾ ਸਾਥ ਦਿਓ ਤਾਂ ਜੋ ਇੱਥੇ ਵੀ ਪੰਜਾਬੀ ਜਿਹੜੇ ਆਪਣਾ ਕਹਿੰਦੇ ਨੇ ਝੰਡੇ ਗੱਡੀ ਬੈਠੇ ਨੇ, ਹੋਰ ਤਰੱਕੀਆਂ ਕਰਨ। ਜਿਹੜੇ ਮਾਲਕ ਆ ਵੀਰ ਬਠਿੰਡੇ ਤੋਂ ਆ, ਹਰਵੀਰ ਸਿੰਘ ਜੀ, ਉਹਨਾਂ ਨੇ ਇਹ ਲਿਆ ਹੋਇਆਗਾ, ਪਰ ਉਹ ਅੱਜ ਪਿੰਡ ਹੈ ਨਹੀਂਗੇ। ਉਹਨਾਂ ਦੇ ਜਿਹੜੇ ਮੁਲਾਜ਼ਮ ਨੇ ਇੱਥੇ ਉਹ ਜ਼ਰੂਰ ਨੇ, ਪਰ ਇੱਕ ਗੱਲ ਮੇਰੀ ਫੋਨ ਤੇ ਗੱਲ ਹੋਈ ਉਹਨਾਂ ਨਾਲ।
अभी आएंगे, छुट्टी पड़ रही है बस उसके बाद।
ਓਕੇ, ਗੱਲ ਇਹ ਆ ਵੀ ਮਿੱਤਰੋ ਥੋੜਾ ਜਿਹਾ ਹੁਣ ਇੱਕ ਦੋ ਤਰੀਕ ਤੋਂ ਸੀਜ਼ਨ ਭਖ ਜੂਗਾ।
ठीक है सर। और ड्राइवर। हाँ
ਪੰਜਾਬੀ ਵੀਰਾਂ ਨੂੰ ਬੇਨਤੀ ਆ ਵੀ ਜਦੋਂ ਆਪਾਂ ਮਨਾਲੀ ਵਾਲੀ ਸਾਈਡ ਘੁੰਮਣ ਆਉਣੇ ਨੇ, ਆਪਣੇ ਪੰਜਾਬੀ ਭਾਈ ਬਠਿੰਡੇ ਵਾਲੇ, ਮਾਨਸਾ ਵਾਲੇ ਵੀਰਾਂ ਨੇ ਕੀਤਾ ਹੋਇਆ ਰੈਸਟੋਰੈਂਟ।
हाँ
ਪਹਿਲੀ ਗੱਲ ਤਾਂ ਰੋਟੀ ਦਾ ਆਨੰਦ ਆ ਗਿਆ, ਸਾਰੇ ਪਰਿਵਾਰ ਨੇ ਖਾਧੀ, ਸਿਫਤ ਕੀਤੀ। ਫਿਰ ਮੇਰਾ ਜੀ ਕੀਤਾ ਵੀ ਯਾਰ ਆਪਣੇ ਪੰਜਾਬੀਆਂ ਭਾਈਆਂ ਤੱਕ ਸੁਨੇਹਾ ਤਾਂ ਪਹੁੰਚਾ ਦਈਏ, ਡਰਾਈਵਰ ਵੀਰਾਂ ਤੱਕ, ਵੀ ਯਾਰ ਇੱਥੇ ਤੁਸੀਂ ਖੜ ਸਕਦੇ ਹੋ, ਆਪਣੇ ਵਾਲਿਆਂ ਨੂੰ ਦੇਈਏ ਕਮਾਈ।
हाँ
ਸਤਿ ਸ਼੍ਰੀ ਅਕਾਲ ਦੋਸਤੋ। ਲੈ ਵੀ ਮਿੱਤਰੋ, ਪਹਿਲਾਂ ਤਾਂ ਦੇਖ ਲਓ ਲੋਕੇਸ਼ਨ, ਵਿਊ ਨਿਗਾਹ ਮਾਰੋ। ਮਨਾਲੀ ਨੂੰ ਜਾ ਰਹੇ ਆ, ਮੰਡੀ ਚੋਂ ਨਿਕਲੇ, ਥੋੜਾ ਜਿਹਾ ਅੱਗੇ ਆ ਕੇ ਜਵਾਕ ਕਹਿੰਦੇ ਭੁੱਖ ਲੱਗੀ ਹੋਈ ਆ। ਮੈਂ ਵੀ ਦੇਖ ਰਿਹਾ ਸੀ, ਮੈਂ ਕਿਹਾ ਚਲੋ ਕੋਈ ਢਾਬਾ ਹੋਵੇ ਘੈਂਟ ਜਿਹਾ ਦੇਖਣ ਨੂੰ। ਨਿਗਾਹ ਪਈ ਆ ਅੱਖਰਾਂ ਤੇ ਪੀ ਵੀ ਜ਼ੀਰੋ ਤਿੰਨ, ਪੀ ਵੀ ਜ਼ੀਰੋ ਤਿੰਨ ਮਤਲਬ ਬਠਿੰਡਾ। ਆਹ ਬਾਈ ਨੇ ਫਿਰ ਹੱਥ ਮਾਰਤਾ, ਇਧਰੋਂ ਸੀਟੀ ਮਾਰ ਕੇ ਹੱਥ ਮਾਰਤਾ। ਮੈਂ ਲੈ ਸਾਡੇ ਬਠਿੰਡੇ ਵਾਲੇ ਸਾਨੂੰ ਸੱਦ ਰਹੇ ਨੇ। ਪੜ੍ਹਿਆ ਪੰਜਾਬੀ ਸ਼ਰਮਾ ਢਾਬਾ। ਮੈਂ ਕਿਹਾ ਜੀ ਅੱਜ ਇੱਥੇ ਰੋਟੀ ਖਾ ਕੇ ਦੇਖਦੇ ਆਂ। ਬਾਈ ਰੋਟੀ ਮੈਂ ਤੁਹਾਨੂੰ ਦੱਸਾਂ ਖਾ ਲਈ ਰੋਟੀ, ਸਵਾਦ ਆ ਗਿਆ। ਜਿਹੇ ਜੀ ਆਪਾਂ ਘਰੇ ਸਿੰਪਲ ਰੋਟੀ, ਮਤਲਬ ਕਿ ਵੀ ਸ਼ਾਨਦਾਰ ਜੀ ਰੋਟੀ ਹੁੰਦੀ ਆ, ਬਾਹਲੇ ਮਸਾਲੇ ਨਹੀਂ ਪਾਏ ਹੁੰਦੇ, ਕੋਈ ਨੁਕਸਾਨ ਵਾਲੀ ਨਹੀਂ ਹੁੰਦੀ, ਉਹ ਜਿਹੀ ਰੋਟੀ ਪੇਸ਼ ਕੀਤੀ। ਆਜੋ ਆਪਾਂ ਅੰਦਰ ਗੱਲਬਾਤ ਕਰਦੇ ਹਾਂ। ਜਿਹੜੇ ਮਾਲਕ ਆ ਵੀਰ ਬਠਿੰਡੇ ਤੋਂ ਆ, ਹਰਵੀਰ ਸਿੰਘ ਜੀ, ਉਹਨਾਂ ਨੇ ਇਹ ਲਿਆ ਹੋਇਆਗਾ, ਪਰ ਉਹ ਅੱਜ ਪਿੰਡ ਹੈ ਨਹੀਂਗੇ। ਉਹਨਾਂ ਦੇ ਜਿਹੜੇ ਮੁਲਾਜ਼ਮ ਨੇ ਇੱਥੇ ਉਹ ਜ਼ਰੂਰ ਨੇ, ਪਰ ਇੱਕ ਗੱਲ ਮੇਰੀ ਫੋਨ ਤੇ ਗੱਲ ਹੋਈ ਉਹਨਾਂ ਨਾਲ, ਬਈ ਰੋਟੀ ਦਾ ਸਾਫ ਸਫਾਈ ਦਾ ਬਹੁਤ ਵਧੀਆ ਧਿਆਨ ਰੱਖਿਆ ਹੋਇਆਗਾ। ਵੱਡੀ ਗੱਲ ਕੀ ਹੈਗੀ, ਮੰਨ ਲਓ ਆਪਾਂ ਪੰਜਾਬ 'ਚੋਂ ਨੋਰਮਲ ਇਹ ਕਹਿ ਲਓ ਵੀ ਕੀਰਤਪੁਰ ਸਾਹਿਬ ਅੱਠ ਨੌ ਕੁ ਵਜੇ ਆਪਾਂ ਨਿਕਲੇ ਆਉਂਦੇ ਹਾਂ, ਕ੍ਰੋਸ ਕਰ ਜਾਂਦੇ ਹਾਂ, ਜਿਹੜਾ ਵੀ ਬੰਦੇ ਨੇ ਮਨਾਲੀ ਜਾਣਾ ਹੁੰਦਾ ਹੈਗਾ। ਦੁਪਹਿਰੇ ਜਦੋਂ ਭੁੱਖ ਲੱਗਦੀ ਆ ਡੇਢ ਦੋ ਵਜੇ, ਜਮਾਂ ਪਰਫੈਕਟ ਲੋਕੇਸ਼ਨ ਤੇ ਆ ਵੀ ਡੇਢ ਦੋ ਵਜੇ ਇੱਥੇ ਤੁਸੀਂ ਪਹੁੰਚ ਜਾਓਗੇ। ਇੱਥੇ ਨਾ ਪਿੱਛੇ ਐਚ ਪੀ ਪੰਪ ਆ, ਮੰਡੀ ਕ੍ਰੋਸ ਕਰਨ ਤੇ ਅਪੋਜ਼ਿਟ ਸਾਈਡ ਆ, ਉਹ ਤੋਂ ਸਿਰਫ ਪੰਜ ਸੌ ਮੀਟਰ, ਪੰਜ ਸੌ ਮੀਟਰ ਤੇ ਸ਼ਰਮਾ ਪੰਜਾਬੀ ਢਾਬਾ, ਉੱਥੇ ਖਾਧੀ ਰੋਟੀ। ਆਪਣੇ ਨਾਲ ਨੇ ਰਾਜੂ ਜੀ। ਰਾਜੂ ਜੀ ਸਤਿ ਸ਼੍ਰੀ ਅਕਾਲ ਜੀ। ਆ ਮਾਈਕ ਲਓ ਜੀ ਪਹਿਲਾਂ ਤਾਂ।
जी।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ। ਹਾਂਜੀ
ਅੱਛਾ ਵੀਰ ਜੀ, ਰੋਟੀ ਖਾ ਕੇ ਤੁਹਾਡਾ ਆ ਗਿਆ ਸਵਾਦ।
ਹਾਂਜੀ।
ਇਹ ਹਰਵੀਰ ਸਿੰਘ ਜੀ ਕਿੱਥੋਂ ਦੇ ਰਹਿਣ ਵਾਲੇ ਨੇ, ਪਹਿਲਾਂ ਤਾਂ ਇਹ ਦੱਸੋ।
ये पहले हैं अपने मानसा मंडी के।
मानसा में, ठीक है, ओके जी।
हाँ, बठिंडे।
यहाँ पे कब से काम कर रहे हैं? ये उन्हीं ने लिया हुआ है ये?
हाँ, उन्हीं ने लिया हुआ है।
ओके, कितना टाइम हो गया?
उनको हो गया अभी सात आठ साल।
अब अब गांव गए हुए हैं?
हाँ, अभी गाँव गए हुए हैं।
कब आएंगे?
अभी आएंगे, छुट्टी पड़ रही है बस उसके बाद।
ਓਕੇ। ਗੱਲ ਇਹ ਆ ਵੀ ਮਿੱਤਰੋ, ਥੋੜਾ ਜਿਹਾ ਹੁਣ ਇੱਕ ਦੋ ਤਰੀਕ ਤੋਂ ਸੀਜ਼ਨ ਭਖ ਜੂਗਾ।
ठीक है सर। और ड्राइवर। हाँ
ਪੰਜਾਬੀ ਵੀਰਾਂ ਨੂੰ ਬੇਨਤੀ ਆ ਵੀ ਜਦੋਂ ਆਪਾਂ ਮਨਾਲੀ ਵਾਲੀ ਸਾਈਡ ਘੁੰਮਣ ਆਉਣੇ ਨੇ, ਆਪਣੇ ਪੰਜਾਬੀ ਭਾਈ ਬਠਿੰਡੇ ਵਾਲੇ, ਮਾਨਸ ਵਾਲੇ ਵੀਰਾਂ ਨੇ ਕੀਤਾ ਹੋਇਆ ਰੈਸਟੋਰੈਂਟ।
हाँ
ਪਹਿਲੀ ਗੱਲ ਤਾਂ ਰੋਟੀ ਦਾ ਆਨੰਦ ਆ ਗਿਆ, ਸਾਰੇ ਪਰਿਵਾਰ ਨੇ ਖਾਧੀ, ਸਿਫਤ ਕੀਤੀ। ਫਿਰ ਮੇਰਾ ਜੀ ਕੀਤਾ ਵੀ ਯਾਰ ਆਪਣੇ ਪੰਜਾਬੀਆਂ ਭਾਈਆਂ ਤੱਕ ਸੁਨੇਹਾ ਤਾਂ ਪਹੁੰਚਾ ਦਈਏ, ਡਰਾਈਵਰ ਵੀਰਾਂ ਤੱਕ, ਵੀ ਯਾਰ ਇੱਥੇ ਤੁਸੀਂ ਖੜ੍ਹ ਸਕਦੇ ਹੋ, ਆਪਣੇ ਵਾਲਿਆਂ ਨੂੰ ਦੇਈਏ ਕਮਾਈ, ਤਾਂ ਜੋ ਇੱਥੇ ਜਦੋਂ ਹਿਮਾਚਲ 'ਚ ਵੀ ਆਉਣਾ ਆਪਣੇ ਵਾਲਿਆਂ ਨਾਲ ਸੰਬੰਧ ਰੱਖੀਏ।
हाँ।
ਫਿਰ ਇਹਨਾਂ ਦੀ ਚਾਹ ਪੀਤੀ। ਰਾਜੂ ਜੀ, ਚਾਹ ਤਾਂ ਅੱਖ ਖੜੀ ਕਰਦੀ ਹੈ ਤੁਹਾਡੇ ਵਾਲੀ, ਚਾਹ ਅੱਖ ਖੜੀ ਕਰਦੀ ਹੈ ਨਾ, ਪੂਰੀ ਘੈਂਟ ਚਾਹ, ਸਿਰਾ, ਪੂਰੀ ਅੱਛੀ ਚਾਹ।
क्या है? सब सब अच्छे।
ਮਿੱਤਰੋ, ਗੱਲ ਇਹ ਆ ਵੀ ਬਾਹਲੀਆਂ ਲੰਮੀਆਂ ਗੱਲਾਂ ਕਰਨ ਦੀ ਲੋੜ ਨਹੀਂ। ਇੱਕ ਤਾਂ ਵਿਊ ਪਹਿਲਾਂ ਤਾਂ ਮੂਹਰੋਂ ਦੇਖੋ, ਸਾਫ਼ ਸਫਾਈ ਵਾਲੀ ਗੱਲ ਵੀ ਇੱਕ ਨੰਬਰ ਆ ਗਈ। ਦੂਜੀ ਗੱਲ, ਪਿੱਛੇ ਬਾਈ ਨਦੀ ਲੰਘਦੀ ਆ, ਨਾਲੇ ਸਾਲਾ ਪਿੱਛੋਂ ਜਿੰਨਾ ਚਿਰ ਆਪਾਂ ਬਹਿੰਦੇ ਆ ਸਵਾਦ ਆਉਂਦਾ ਗਾ। ਬਾਲਕੋਨੀ ਖੁੱਲ੍ਹੀਆਂ ਨੇ, ਖਿੜਕੀਆਂ ਵਗੈਰਾ, ਉਧਰ ਵੀ ਸਵਾਦ ਆਊਗਾ ਤੇ ਰੋਟੀ ਖਾਣ ਪੀਣ ਦਾ ਵੀ ਤੁਹਾਨੂੰ ਪੂਰਾ ਸਵਾਦ ਆਊਗਾ। ਇੱਕ ਵਾਰੀ ਜ਼ਰੂਰ ਖੜ੍ਹ ਜਿਓ। ਮੰਡੀ ਸੇ ਕਿਤਨੀ ਆ ਗਿਆ?
मंडी से है मतलब बारह किलोमीटर आगे।
ਬਾਰਾਂ ਕਿਲੋਮੀਟਰ ਆ ਗਏ, ਕਿਉਂਕਿ ਬਾਈਪਾਸ ਨਿਕਲਿਆ ਸਾਨੂੰ ਪਤਾ ਨਹੀਂ ਲੱਗਿਆ ਪ੍ਰੋਪਰ ਵੀ ਮੰਡੀ ਕਿੰਨੀ ਕੁ ਪਿੱਛੇ ਰਹਿ ਗਈ ਆ। ਇੰਨਾ ਕੁ ਦੱਸ ਦਾਂਗਾ, ਜਿੱਥੋਂ ਸਿੰਗਲ ਦੀ ਸੜਕ ਖਤਮ ਹੁੰਦੀ ਆ, ਉੱਥੇ ਜੇ ਐਚ ਪੀ ਦਾ ਪੈਟਰੋਲ ਪੰਪ ਆਉਂਦਾ ਗਾ, ਉਹਦੀ ਅਪੋਜ਼ਿਟ ਸਾਈਡ ਮਨਾਲੀ ਨੂੰ ਜਾਂਦੇ ਆ ਸਿਰਫ ਪੰਜ ਸੌ ਮੀਟਰ ਅੱਗੇ ਹੈਗਾ। ਉੱਥੇ ਤੁਸੀਂ ਇੱਕ ਵਾਰੀ ਮੇਰੇ ਕਹੇ ਤੋਂ ਰੁਕ ਕੇ ਦੇਖੋ, ਬਾਰੀ ਦੁਬਾਰੇ ਤੁਸੀਂ ਆਪਣੇ ਆਪ ਹੀ ਰੁਕੋਗੇ ਨਾ ਜੀ।
नौ। हाँ जी, ठीक है।
ਠੀਕ ਹੈ ਰਾਜੂ ਜੀ, ਸ਼ੁਕਰੀਆ, ਧੰਨਵਾਦ ਆਪਣੇ ਸਮਾਂ ਦੀਆ ਤੇ ਧੰਨਵਾਦ ਦਰਸ਼ਕੋ ਤੁਹਾਡਾ। ਪੰਜਾਬੀ ਵੀਰ ਆਪਣਾ ਸਾਥ ਦਿਓ ਤਾਂ ਜੋ ਇੱਥੇ ਵੀ ਪੰਜਾਬੀ ਜਿਹੜੇ ਆਪਣਾ ਕਹਿੰਦੇ ਨੇ ਝੰਡੇ ਗੱਡੀ ਬੈਠੇ ਨੇ, ਹੋਰ ਤਰੱਕੀਆਂ ਕਰਨ। ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।